ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਧੌਲਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਪੂ ਜੀ ਦੀ ਆਪਾਂ ਪਹਿਲਾਂ ਹੀ ਵੀਡੀਓ ਬਣਾਉਂਦੇ ਰਹਿੰਦੇ ਹਾਂ। ਕਰਦੇ ਆਪਾਂ ਬਾਪੂ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਹਾਂਜੀ ਬਾਪੂ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਕੱਲੂ ਸਿੰਘ।
ਪਿੰਡ?
ਪਿੰਡ ਧੌਲਾ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਠੀਕ ਹੈ ਜੀ। ਹਾਂਜੀ ਬਾਪੂ, ਆਪਣੇ ਕੋਲ ਕਿੰਨੀਆਂ ਗਾਵਾਂ ਵਿਕਾਊ ਅੱਜ?
ਆਪਣੇ ਕੋਲੇ ਚਾਰ ਵਹਿੜਾਂ ਨੇ ਵਿਕਾਊ ਜੀ।
ਠੀਕ ਹੈ ਜੀ। ਨੇੜੇ ਨੇੜੇ ਪਿੰਡ ਕਿਹੜੇ ਬਾਪੂ ਪੈ ਜਾਂਦੇ ਆਪਣੇ?
ਆਪਣੇ ਰੂੜੇ ਕੀ, ਧੂਰਕੋਟ, ਤਪਾ, ਹੰਡਿਆਇਆ।
ਠੀਕ ਹੈ ਜੀ, ਠੀਕ ਹੈ ਜੀ।
ਕਾਨੇ ਕੀ, ਬਦਰਾ।
ਠੀਕ ਹੈ ਜੀ, ਠੀਕ ਹੈ।
ਹਾਂ।
ਹਾਂਜੀ ਬਾਪੂ, ਪਹਿਲੀ ਵੈੜ ਦੀ ਜਾਣਕਾਰੀ ਦੱਸੋ, ਕਿਹੜੀ ਵੈੜ ਆ ਇਹ?
ਪਹਿਲੀ ਵਹਿੜ ਆ ਜਿਹੜੀ ਇਹ ਹੈਗੀ ਹੈਗੀ ਗਿਆਰਾਂ।
ਗਿਆਰਾਂ।
ਹਾਂਜੀ।
ਹਾਂਜੀ।
ਢਾਈ ਸਾਲ ਇਹਦੀ ਉਮਰ ਆ, ਤਿੰਨ ਦਿਨ ਹੋ ਗਏ ਸੂਈ ਨੂੰ ਵੱਛੀ ਨੂੰ।
ਤਿੰਨ ਦਿਨ ਹੋ ਗਏ।
ਤਿੰਨ ਦਿਨ, ਮਗਰ ਆ ਬੱਚਾ।
ਮਗਰ ਬੱਸਾ।
ਹਾਂਜੀ।
ਲੋ ਭਰਾ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਮਗਰ ਬੱਸਾ ਤੇ ਲੇਵੇ ਦਾ ਅੰਦਾਜ਼ਾ ਤੁਸੀਂ ਲਾਈ ਸਕਦੇ ਹੋ, ਦੇਖ ਹੀ ਰਿਹਾ ਭਾਂਡਾ। ਅਹ ਬਾਪੂ ਰੇਟ ਜਾਇਜ਼ ਜ਼ਿਆਦਾ ਪਹਿਲੀ ਦੱਸ ਦਿਓ।
ਰੇਟ ਇਹ ਆਪਾਂ ਪੈਂਹਠ ਹਜ਼ਾਰ ਦੀ ਦੇਣੀ ਆ, ਮੁੱਲ ਤਾਂ ਚਾਹੇ ਲੱਖ ਕਰਾ ਲੇ, ਅੱਸੀ ਕਰਾ ਲੇ, ਆਪਾਂ ਉਨਾ ਹੀ ਕਰ ਦਿਆਂਗੇ। ਪੈਂਹਠ ਹਜ਼ਾਰ ਦੀ ਵੱਛੀ ਦੇਵਾਂਗੇ।
ਠੀਕ ਹੈ ਜੀ।
ਦੁੱਧ ਅੱਜ ਗਿਆਰਾਂ ਕਿਲੋ ਤਿਆਰ ਆ ਕੰਡੇ ਵਾਲਾ।
ਹਾਂਜੀ।
ਤਿੰਨ ਦਿਨ ਸੂਈ ਨੂੰ ਹੋਏ ਨੇ, ਚਾਹੇ ਜੇ ਮਿਣ ਕੇ ਲੈ ਜਾਊ ਅੱਜ ਤੇਰਾਂ ਡੱਬੇ ਕਰ ਦੂਗੀ ਵੱਛੀ।
ਸ਼ਾਇਦ ਤਿੰਨ ਡੰਗ ਡੰਗ ਚੋ ਕੇ ਲੈ ਜੇ।
ਪੰਜ ਡੰਗ ਚੋਵੇ, ਤਿੰਨ ਦੇ ਵੀ ਪੀੜ੍ਹੀ ਡਾਹ ਕੇ ਚੋਵੇ।
ਠੀਕ ਹੈ ਜੀ।
ਇਹ ਵੀ ਕੋਈ ਡਿੱਕਾ ਨਹੀਂ।
ਠੀਕ ਹੈ ਜੀ।
ਹਾਂਜੀ।
ਬਾਪੂ ਤੋਰ ਦੋ।
ਆ ਤੋਰਨੀ ਵੱਛੀ।
ਲੋ ਭਰਾ, ਅਹ ਬਾਪੂ ਨੇ ਆਪਾਂ ਨੂੰ ਦੱਸਤਾ ਸਾਰੀ ਡਿਟੇਲ, ਬਾਕੀ ਵੱਧ ਜਾਣਕਾਰੀ ਫੋਨ ਤੇ ਵੀ ਲੈ ਸਕਦੇ ਹਾਂ, ਬਾਕੀ ਤੁਹਾਨੂੰ ਦੇਖ ਹੀ ਰਹੀ ਹੈ। ਠੀਕ ਹੈ ਜੀ। ਲੇਵਾ ਕਰਮਾਂ ਵਾਲੀ ਦਾ। ਲੋ ਜੀ, ਥੋੜੀ ਡਰਦੀ ਵਾਲੇ ਤਿਲਕਣ ਨੂੰ ਵੀ ਬਾਜੀ ਹੈ ਥੋੜੀ। ਲੋ ਜੀ, ਲੋ ਜੀ, ਲੋ ਜੀ, ਚੈੱਕ ਕਰ ਸਕਦੇ ਥੋੜਾ ਜਿਹਾ ਕੈਮਰੇ ਤੋਂ ਵੀ ਜੱਕਦੀ ਆ। ਹੱਕ ਲੋ ਕਰੋ ਵੀਰੇ ਥੋੜੀ। ਲੋ ਜੀ, ਮੋੜ ਦੋ ਭਰਾ, ਬੰਦ ਬੰਦ ਬੰਦ। ਲੋ ਜੀ, ਬੱਚੇ ਦਾ ਕਰਦੀ ਥੋੜਾ ਜਿਹਾ। ਠੀਕ ਹੈ ਜੀ। ਲੋ ਜੀ, ਭਾਂਡਾ ਤੁਸੀਂ ਦੇਖ ਸਕਦੇ ਹੋ ਭਰਾ। ਲੋ ਜੀ, ਆਪਾਂ ਜ਼ੂਮ ਕਰਕੇ ਦਿਖਾ ਦਿੰਦੇ। ਲੋ ਜੀ।
ਸੀਲ ਠੰਡੀ ਹੈ ਵੀਰੇ।
ਠੀਕ ਹੈ ਜੀ, ਠੀਕ ਹੈ।
ਕੋਈ ਪੀੜ੍ਹੀ ਡਾਹ ਕੇ ਚੋ ਕੇ ਲੈ ਕੇ ਜਾਵੇ, ਚਾਹੇ ਪੰਜ ਦਿਨ ਚੋਵੇ, ਆਪਾਂ ਨੂੰ ਕੋਈ ਦਿੱਕਤ ਨਹੀਂ। ਤੀਜਾ ਦਿਨ ਅੱਜ ਸੂਈ ਨੂੰ ਹੋਇਆ ਬੱਚੀ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਬਾਪੂ, ਦੂਜੀ ਵਾਰ ਦੱਸੋ ਜੀ ਜਾਣਕਾਰੀ।
ਦੂਜਾ ਹੋ ਗਿਆ ਵੀਹ ਦਿਨ ਸੂਈ ਨੂੰ ਜੀ।
ਹਾਂਜੀ।
ਇਹਦੇ ਮਗਰ ਵੱਛੀ ਆ।
ਹਾਂਜੀ।
ਦੁੱਧ ਦੇ ਥੱਲੇ ਅਠਾਰਾਂ ਡੱਬੇ ਤਿਆਰ ਆ।
ਠੀਕ ਹੈ ਜੀ।
ਹਾਂਜੀ।
ਤੇ ਰੇਟ ਬਾਪੂ ਜਾਇਜ਼ ਆ?
ਰੇਟ ਇਹਦਾ ਜਾਇਜ਼ ਆਪਾਂ ਸੱਠ ਹਜ਼ਾਰ ਰੁਪਇਆ ਪਾਇਆਗਾ, ਪਚਵੰਜਾ ਹਜ਼ਾਰ ਦੀ ਦੇਣੀ ਆ।
ਠੀਕ ਹੈ ਜੀ।
ਹਾਂਜੀ।
ਲੋ ਭਰਾ, ਥਣ ਤੁਹਾਨੂੰ ਤੁਸੀਂ ਦੇਖ ਸਕਦੇ ਹੋ ਤਾਜ਼ਾ।
ਮਗਰ ਵੱਛੀ ਹੈ, ਵੀਹ ਦਿਨ ਸੂਈ ਨੂੰ ਹੋ ਗਏ ਇਹਨੂੰ।
ਬਹੁਤ ਸੋਹਣੀ ਹੈ। ਹਾਂਜੀ ਬਾਈ ਜੀ, ਤੋਰ ਦੋ ਇਹਨੂੰ ਵੀ।
ਇਹਨੂੰ ਤੋਰ ਦੇ ਬੱਛੀ।
ਲੋ ਭਰਾ, ਤਕਰੀਬਨ ਬਾਪੂ ਆਪਾਂ ਨੂੰ ਰੇਟ ਸਾਰੀਆਂ ਬੱਸੀਆਂ ਦੇ ਗਾਵਾਂ ਦੇ ਦੱਸ ਹੀ ਦਿੰਦਾ, ਧੜਕੂ ਹੀ ਰਹਿੰਦਾ ਦਿਲ 'ਚ। ਤਕਰੀਬਨ ਮੈਂ ਤਾਂ ਹਰ ਇੱਕ ਨੂੰ ਬਈ ਕਹਿ ਹੀ ਦਿੰਦਾ ਹੁੰਦਾ ਵੀ ਬਈ ਦੱਸ ਦਿਓ ਰੇਟ ਹਨਾ, ਕੋਈ ਦੱਸਦਾ ਕੋਈ ਨਹੀਂ ਦੱਸਦਾ ਹਨਾ, ਅੱਡੋ ਅੱਡੀ ਸੋਚਣੀ ਅਗਲੇ ਦੀ। ਤੇ ਲੇਵੇ ਦਾ ਅੰਦਾਜ਼ਾ ਲਾ ਸਕਦੇ ਹੋ, ਸਾਈਡਾਂ ਚੈੱਕ ਕਰ ਸਕਦੇ ਹੋ ਭਰਾ। ਲਓ ਜੀ, ਬੈਕ ਸਾਈਡ ਆ ਗਈ, ਇਧਰਲੀ ਸਾਈਡ ਆ ਗਈ ਤੇ ਫੇਸ ਕੁਆਲਿਟੀ ਤੁਸੀਂ ਚੰਗੀ ਤਰ੍ਹਾਂ ਚੈੱਕ ਕਰ ਸਕਦੇ ਹੋ। ਥਣ ਬਹੁਤ ਸੋਹਣਾ ਲੱਗਿਆ, ਵੱਡਾ ਵੱਡਾ ਥਣ ਲੱਗਿਆ ਵਾ, ਸੱਲੀਆਂ ਵਰਗਾ। ਲਓ ਜੀ, ਕਰਮਾਂ ਵਾਲੀ। ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ। ਲਓ ਜੀ, ਠੀਕ ਆ ਬਾਪੂ, ਮੋੜ ਲਿਓ ਜੀ, ਮੋੜ ਲਿਓ। ਹਾਂਜੀ ਬਾਪੂ, ਤੀਜੀ ਵੈੜ ਦੀ ਜਾਣਕਾਰੀ ਦਿਓ ਜੀ।
ਤੀਜੀ ਵੈੜ ਨੂੰ ਹੋ ਗਿਆ ਜੀ ਸੂਈ ਨੂੰ ਅੱਜ ਦਸ ਦਿਨ।
ਠੀਕ ਹੈ ਜੀ।
ਹਾਂਜੀ, ਦੂਜਾ ਸੂਆ।
ਠੀਕ ਹੈ ਜੀ, ਤੇ ਰੇਟ?
ਰੇਟ ਇਹ ਆਪਾਂ ਦੇਣੀ ਹੈਗੀ ਬਹੱਤਰ ਹਜ਼ਾਰ ਦੀ।
ਤੇ ਦੁੱਧ?
ਦੁੱਧ ਦੇ ਥੱਲੇ ਚੌਦਾਂ ਡੱਬੇ ਤਿਆਰ ਨੇ।
ਠੀਕ ਹੈ ਜੀ, ਤੇ ਬੱਚਾ?
ਹਾਂਜੀ, ਬੱਚਾ ਮਗਰ।
ਆਹ ਬੱਚਾ ਜੀ। ਲਓ ਭਰਾ, ਲੇਵਾ ਤੁਹਾਨੂੰ ਦਿਖਾ ਦਿੰਦੇ, ਬਾਕੀ ਤੋਰਾ ਤਾਰਾ ਦਿਖਾ ਦਾਂਗੇ। ਲਓ ਜੀ, ਚੈੱਕ ਕਰ ਸਕਦੇ ਹੋ, ਚੰਗੀ ਪਲੀ ਪਲੋਸੀ ਆ। ਤੋਰ ਦਿਓ ਜੀ ਉਹਨੂੰ ਵੀ।
ਆ ਤੋਰ ਨਹੀਂ ਖੋਲ
ਲਓ ਜੀ, ਤੋਰਾ ਤਾਰਾ ਚੈੱਕ ਕਰ ਸਕਦੇ ਹੋ ਭਰਾ। ਲਓ ਜੀ, ਬੰਦ ਹੋ ਜੀ, ਬੰਦ।
ਕਿਆ ਬੰਦ।
ਹਾਂਜੀ ਬਾਈ ਜੀ, ਆਹ ਗਾਹਲੀ ਵੈੜ ਦੱਸੋ, ਚਾਰ ਨੰਬਰ।
ਇਹ ਚਾਰ ਨੰਬਰ ਹੈਗੀ ਆ ਗੱਬਣ ਵਹਿੜ, ਦੁੱਧੋਂ ਇਹ ਖੱਟੀ ਹੋਈ ਆ।
ਹਾਂਜੀ, ਡਰਾਈ ਕਰੀ ਵੀ ਆ।
ਹਾਂਜੀ,
ਠੀਕ ਹੈ ਜੀ, ਤੇ ਰੇਟ?
ਰੇਟ ਇਹ ਆਪਾਂ ਵੀਹ ਹਜ਼ਾਰ ਦੀ ਦੇਣੀ ਹੋਈ ਆ, ਮੁੱਲ ਕਿੰਨਾ ਹੀ ਕਰਾ ਲਿਆ ਅਗਲਾ, ਆਪਾਂ ਉਨਾ ਹੀ ਕਰੀ ਜਾਵਾਂਗੇ, ਵੀਹ ਦੀ ਦੇਵਾਂਗੇ।
ਠੀਕ ਹੈ ਜੀ। ਲਓ ਭਰਾ,
ਬਸ ਤਿੰਨ ਮਹੀਨਿਆਂ ਤੋਂ ਚਾਹੇ ਦੋ ਦਿਨ ਉੱਤੇ ਆ ਚਾਹੇ ਘੱਟ ਆ, ਇੰਨੀ ਆਪਦੀ ਚੈੱਕ ਕਰਾ ਕੇ ਲੈ ਕੇ ਜਾਵੇ, ਤਸੱਲੀ ਕਰਾ ਕੇ ਲੈ ਕੇ ਜਾਵੇ।
ਠੀਕ ਹੈ, ਤਸੱਲੀ ਕਰਾ ਕੇ ਜੀ। ਠੀਕ ਹੈ ਜੀ, ਠੀਕ ਹੈ। ਲਓ ਭਰਾ, ਚੈੱਕ ਕਰ ਸਕਦੇ ਹੋ।
ਹਾਂ,
ਠੀਕ ਹੈ ਜੀ, ਬਾਪੂ ਜੀ ਇਹਨੂੰ ਵੀ ਤੋਰ ਦਿਓ।
ਤੋੜ ਦਿੰਦੇ ਆ, ਤੋੜ ਨਹੀਂ ਖੋਲ।
ਵੀਹ ਹਜ਼ਾਰ ਰੁਪਏ ਰੇਟ ਆ ਭਰਾ ਤੋਕੜ ਦਾ, ਤੇ ਦੁੱਧ ਤੋਂ ਡਰਾਈ ਕੀਤੀ ਵੀ ਆ।
ਹਾਂ
ਠੀਕ ਹੈ ਜੀ, ਚੰਗੀ ਪਲੀ ਪਲੋਸੀ ਆ ਕਰਮਾਂ ਵਾਲੀ। ਠੀਕ ਹੈ ਜੀ, ਲਓ ਜੀ, ਚੈੱਕ ਕਰ ਸਕਦੇ ਭਰਾ। ਲਓ ਜੀ। ਬਾਪੂ ਨੌ ਨੂੰ ਮਾੜਾ ਮੋਟਾ ਲੱਗਾ ਹੋਆ ਥੋੜਾ ਜਿਹਾ ਕਰਦੀ ਆ।
ਹਾਂ, ਪੱਕੇ ਪੁੱਕੇ ਦਾ ਕਰਕੇ ਮਾੜਾ ਮੋਟਾ ਨਹੁੰ ਦਾ ਕਰ।
ਠੀਕ ਹੈ ਜੀ, ਲਿਆਓ ਜੀ, ਮੋੜ ਲਿਓ। ਲਓ ਜੀ, ਚੰਗੀ ਪਲੀ ਪਲੋਸੀ ਆ ਕਰਮਾਂ ਵਾਲੀ। ਤੇ ਬਾਪੂ ਕੋਲ ਹੈਗੀਆਂ ਚਾਰ ਗਾਵਾਂ। ਠੀਕ ਹੈ ਜੀ, ਤੇ ਤਿੰਨ ਸੂਈਆਂ ਵੀ ਆ ਤੇ ਇੱਕ ਹੈਗੀ ਗੱਭਣ। ਰੇਟ ਬਾਪੂ ਜੀ ਨੇ ਬਿਲਕੁਲ ਜਾਇਜ਼ ਦੱਸਿਆ, ਇਹਦਾ ਰੇਟ ਦੱਸਿਆ ਵੀਹ ਹਜ਼ਾਰ। ਠੀਕ ਆ, ਬਾਕੀ ਦਾ ਕੱਲੀ ਕੱਲੀ ਦਾ ਦੱਸਿਆ ਵਾ ਜੀ। ਬਾਪੂ ਜੀ ਨੇ ਜ਼ਰੂਰ ਕੰਟੈਕਟ ਕਰੋ, ਪਿੰਡ ਧੌਲਾ ਤੇ ਜ਼ਿਲ੍ਹਾ ਇਹਨੂੰ ਪੈ ਜਾਂਦਾ ਜੀ ਬਰਨਾਲਾ। ਠੀਕ ਹੈ ਜੀ, ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਬੈਕ ਸਾਈਡ ਤੇ ਚੱਲਦਾ ਜੀ, ਸਕਰੀਨ ਤੇ ਵੀ। ਬਾਪੂ ਜੀ ਨਾਲ ਜ਼ਰੂਰ ਕੰਟੈਕਟ ਕਰੋ ਭਰਾ। ਮਿਲਦੇ ਆ ਕਿਸੇ ਨਵੀਂ ਵੀਡੀਓ ਚ। Okay, bye.